ਗੁਰੂ ਨਾਨਕ ਪਾਤਸ਼ਾਹ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ, ਹਿੱਸਿਆਂ ਦੇ ਵਿੱਚ ਗਏ। ਕੋਈ ਸਾਧ ਸੀ, ਕੋਈ ਚੋਰ ਸੀ, ਕੋਈ ਠੱਗ ਸੀ, ਕੋਈ ਧਰਮੀ ਸੀ, ਕੋਈ ਅਧਰਮੀ ਸੀ, ਕੋਈ ਮਾੜਾ ਸੀ, ਕੋਈ ਚੰਗਾ ਸੀ। ਗੁਰੂ ਸਾਰਿਆਂ ਨੂੰ ਮਿਲਿਆ ਤੇ ਗੁਰੂ ਸਾਹਿਬ ਸਾਰਿਆਂ ਨੂੰ ਮਿਲ ਕੇ ਸੱਚ ਦਾ ਉਪਦੇਸ਼ ਦਿੱਤਾ। ਗੁਰੂ ਨੇ ਸੰਵਾਦ ਕੀਤਾ। ਉਹ ਜਿਹੜੇ ਸਿੱਧ ਸਨ, ਜੋਗੀ ਸਨ, ਜਿਨ੍ਹਾਂ ਨੂੰ ਇੰਨੀ ਜ਼ਿਆਦਾ ਹੈਂਕੜ ਸੀ ਵੀ ਗਿਆਨ ਪੱਖੋਂ ਵੀ ਤਗੜੇ ਆ, ਕੁਛ ਰਿੱਧੀਆਂ ਸਿੱਧੀਆਂ ਵੀ ਲੈ ਲਈਆਂ, ਉਹਨਾਂ ਨੂੰ ਵੀ ਇੱਕ ਦਿਨ ਕਹਿਣਾ ਪੈ ਗਿਆ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਹਰੇਕ ਨੂੰ ਕਲਾਵੇ ਦੇ ਵਿੱਚ ਲੈ ਲਿਆ। ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਹਾਂ। ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ, ਮੈਂ ਉਸੇ ਜੰਮੂ ਤੇ ਕਸ਼ਮੀਰ ਕਿਉਂਕਿ ਇਕੱਠਾ ਹੀ ਹੈ, ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸਨ, ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ। ਗੱਲ ਕੀ ਸੀ? ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ, ਹਰੇਕ ਨੂੰ ਆਪਣੀ ਬੋਲੀ ਬੋਲਣ ਦਾ ਹੱਕ ਹੈ, ਹਰੇਕ ਨੂੰ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ ਚੱਲਣ ਦਾ ਹੱਕ ਹੈ। ਪਰ ਉਦੋਂ ਵੀ ਇਹ ਹੱਕ ਖੋਏ ਜਾ ਰਹੇ ਸਨ। ਸੱਤਾ ਔਰੰਗਜ਼ੇਬ ਦੇ ਪਾਸ ਸੀ, ਦਿੱਲੀ ਦੇ ਤਖਤ ਉੱਤੇ ਬੈਠਾ ਸੀ। ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ ਹੈ। ਨਸ਼ੇ ਸਾਰੇ ਮਾੜੇ ਨੇ, ਪਰ ਸੱਤਾ ਦਾ ਨਸ਼ਾ ਅੰਨ੍ਹੇਵਾਹ ਕਤਲੋ ਗਾਰਤ ਕਰਵਾ ਦਿੰਦਾ ਹੈ। ਉਹਨੇ ਸੱਤਾ ਦੇ ਨਸ਼ੇ ਵਿੱਚ ਜੋ ਕੁਛ ਵੀ ਕੀਤਾ ਤੁਸੀਂ ਵੀ ਜਾਣਦੇ ਹੋ। ਤਿਲਕ ਤੇ ਜੰਜੂ ਦੀ ਵੀ ਗੱਲ ਸੀ, ਧਾਰਮਿਕ ਆਜ਼ਾਦੀ ਦੀ ਗੱਲ ਸੀ, ਪਰ ਜਿਹੜਾ ਗੁਰੂ ਦਾ ਸਿਧਾਂਤ ਹੈ, ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਨ ਆਈ, ਉਹਦੇ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਿਤ ਗਏ, ਗੱਲ ਕੱਲੇ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ, ਗੱਲ ਹਿੰਦੁਸਤਾਨ ਦੇ ਅੰਦਰ ਹਰ ਤਿਲਕ ਵਾਲੇ ਤੇ ਜੰਜੂ ਵਾਲੇ ਦੀ ਸੀ। ਕਸ਼ਮੀਰੀ ਪੰਡਿਤ ਤੇ ਆਗੂ ਸਨ।
ਤੇ ਸੱਚੇ ਪਾਤਸ਼ਾਹ ਨੂੰ ਜਦੋਂ ਬੇਨਤੀ ਕੀਤੀ ਤੇ ਗੁਰੂ ਦਾ ਘਰ, ਜੋ ਸ਼ਰਨ ਆਵੈ ਤਿਸ ਕੰਠ ਲਾਏ। ਇਹ ਬਿਰਧ ਸੁਆਮੀ ਸੰਦਾ ਗੁਰੂ ਨੇ ਕਿਹਾ ਸੀ, ਜਾਓ ਜਾ ਕੇ ਕਹਿ ਦੋ ਗਵਰਨਰ ਸ਼ੇਰ ਅਫਗਾਨ ਖਾਨ ਨੂੰ ਸੁਨੇਹਾ ਲਾਵੇ ਔਰੰਗਜ਼ੇਬ ਨੂੰ, ਜੇ ਗੁਰੂ ਨੂੰ ਝੁਕਾ ਦਓਗੇ ਤੇ ਸਾਰੇ ਮੰਨ ਜਾਣਗੇ। ਤੁਸੀਂ ਭਾਵੇਂ ਮੈਂ ਉਹਦੀਆਂ ਸਾਰੀਆਂ ਗੱਲਾਂ ਨਾਲ ਕਦੀ ਸਹਿਮਤ ਨਹੀਂ ਹੋਇਆ, ਆਰੀਆ ਦੌਲਤ ਰਾਏ ਉਹਨੇ ਲਿਖਿਆ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ। ਹਿੰਦੁਸਤਾਨ ਦੀ ਸਰਕਾਰ ਨੂੰ ਉਹ ਕਿਤਾਬ ਚੰਗੀ ਤਰ੍ਹਾਂ ਪੜ੍ਹਨੀ ਚਾਹੀਦੀ ਹੈ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਅੱਜ ਇੱਥੋਂ ਦਾ ਨਕਸ਼ਾ, ਇੱਥੋਂ ਦਾ ਸੱਭਿਆਚਾਰ ਕੁਛ ਹੋਰ ਹੋਣਾ ਸੀ। ਇਹ ਗੁਰੂ ਦੀ ਵਡਿਆਈ ਕਿ ਗੁਰੂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਿੱਤੀ ਔਰ ਕੱਲੇ ਗੁਰੂ ਸਾਹਿਬ ਨਹੀਂ, ਹੁਣ ਸ਼ਤਾਬਦੀ ਆਉਣੀ ਹੈ 350 ਸਾਲਾ। ਕਿਹਾ ਗਿਆ ਵੀ ਸਿੱਖ ਜਿਹੜੇ ਨੇ ਪਹਿਲਾਂ ਸ਼ਹੀਦ ਕਰੀਏ। ਹੁਣੇ ਸਰਦਾਰ ਸਾਹਿਬ ਕਹਿ ਰਹੇ ਸੀ ਸਿੱਖੀ ਕੋਈ ਕੱਚੀ ਨਹੀਂ, ਇਹ ਠੀਕ ਹੈ। ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਨਿਕਲੇ ਹਾਂ, ਪਰ ਅਸੀਂ ਗੁਰੂ ਤੇ ਫਕਰ ਕਰਕੇ ਕਹਿੰਦੇ ਹਾਂ ਮੁੱਕਾਂਗੇ ਨਹੀਂ। ਸਾਨੂੰ ਸਾਡੇ ਗੁਰੂ ਦਾ ਥਾਪੜਾ ਹੈ ਤੇ ਸਾਡਾ ਗੁਰੂ ਪੂਰਾ ਹੈ। ਉਦੋਂ ਵੀ ਪਹਿਲਾਂ ਸਿੱਖ ਹੀ ਸ਼ਹੀਦ ਕੀਤੇ ਸੀ, ਦੇਗ 'ਚ ਉਬਾਲਤਾ, ਆਰੇ ਨਾਲ ਚੀਰਤਾ, ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜਤਾ। ਇੱਛਾ ਪਤਾ ਕੀ ਸੀ ਸਿੱਖਾਂ ਦੀ? ਇੱਕੋ ਹੀ ਸੀ ਕਿ ਸਿੱਖ ਨੂੰ ਅੱਜ ਚੇਤਿਆਂ 'ਚ ਰੱਖਣ ਦੀ ਲੋੜ ਹੈ, ਥੋੜਾ ਜਿਹਾ ਸਾਨੂੰ ਵਿਸਰ ਗਿਆ। ਸਿੱਖਾਂ ਨੇ ਕਿਹਾ ਸੀ ਜਦੋਂ ਪੁੱਛਿਆ ਇੱਛਾ, ਕਹਿੰਦੇ ਜਦੋਂ ਸ਼ਹੀਦ ਕਰਿਓ ਮੁਖ ਗੁਰੂ ਵੱਲ ਹੋਵੇ। ਆਹੀ ਗੱਲ ਅਸੀਂ ਚੇਤੇ ਰੱਖਣੀ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਜਿੱਥੇ ਮਰਜ਼ੀ ਰਹੀਏ, ਪਰ ਮੁਖ ਆਪਣੇ ਗੁਰੂ ਵੱਲ ਹੋਵੇ। ਗੁਰੂ ਦੇ ਆਸ਼ੇ ਦੇ ਉਲਟ ਨਹੀਂ ਚੱਲਣਾ ਹੈ, ਗੁਰੂ ਦੇ ਸਿਧਾਂਤ ਦੇ ਉਲਟ ਨਹੀਂ ਚੱਲਣਾ ਹੈ। ਤੇ ਗੁਰੂ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਦੇ ਉਲਟ ਵੀ ਨਹੀਂ ਚੱਲਣਾ ਹੈ। ਜੇ ਪੰਥ ਦੇ ਉਲਟ ਵੀ ਚੱਲੇ ਤੇ ਗੁਰੂ ਦੇ ਉਲਟ।
ਪਾਤਸ਼ਾਹ ਨੇ ਸ਼ਹਾਦਤ ਦਿੱਤੀ। ਦੁਨੀਆ ਦੀ ਇੱਕੋ ਇੱਕ ਮਿਸਾਲ ਹੈ। ਧੜ ਦਾ ਸੰਸਕਾਰ ਦਿੱਲੀ ਹੋ ਰਿਹਾ ਸੀ ਤੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋ ਰਿਹਾ ਸੀ। ਦੋ ਥਾਵਾਂ ਤੇ, ਰਕਾਬਗੰਜ ਸਾਹਿਬ ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਅਨੰਦਪੁਰ ਸਾਹਿਬ। ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਸੇਧ ਲੈਣ ਦੀ ਲੋੜ ਹੈ। ਗੁਰੂ ਦਾ ਉਪਦੇਸ਼ ਹੁਣੇ ਭਾਈ ਸਾਹਿਬ ਵੀ ਪੜ੍ਹ ਕੇ ਗਏ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਅਸੀਂ ਉਸ ਸਿਧਾਂਤ ਤੇ ਚੱਲਣਾ, ਪਰ ਸਾਡਾ ਫਲਸਫਾ ਸਰਬੱਤ ਦੇ ਭਲੇ ਦਾ ਵਾ। ਸ਼ਾਹਜਹਾਨ ਨੇ 4 ਯੁੱਧ ਕੀਤੇ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ, ਪਰ ਉਹਨੂੰ ਵੀ ਜਦੋਂ ਲੋੜ ਪੈ ਗਈ ਉਹਦੇ ਪੁੱਤਰ ਨੂੰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ ਸ਼ੇਰ ਦਾ ਵਾਲ ਖਵਾਇਆ। ਇਲਾਜ ਕਿਤੇ ਨਹੀਂ ਸੀ ਹੋਇਆ, ਕਿੱਥੇ ਹੋਇਆ? ਕੀਰਤਪੁਰ ਸਾਹਿਬ। ਕਹਿ ਸਕਦੇ ਸੀ ਵੀ ਇਹਦੇ ਤੇ ਬਾਪੂ ਨੇ ਲੜਾਈਆਂ ਕੀਤੀਆਂ ਤੇ ਇਹਦੀ ਮਦਦ ਕਿਉਂ ਕਰੀਏ? ਹਾਲਾਤਾਂ ਦੇ ਮੁਤਾਬਕ ਫਲਸਫੇ ਨਹੀਂ ਬਦਲਦੇ ਨੇ, ਉਹ ਉਹੀ ਰਹਿਣਗੇ। ਅਸੀਂ ਜਦੋਂ ਸੇਵਾ ਕਰਦੇ ਹਾਂ, ਅਸੀਂ ਜਾਤ ਧਰਮ ਨਹੀਂ ਦੇਖਦੇ ਹਾਂ, ਕਿਉਂਕਿ ਗੁਰੂ ਨੇ ਕਿਹਾ ਨਹੀਂ ਦੇਖਣਾ। ਇਹ ਫਰਕ ਹੈ ਸਾਡਾ, ਬਿਨਾਂ ਕਿਸੇ ਪੱਖਪਾਤ ਤੋਂ ਹੈ। ਸੇਵਾ ਦੇ ਵਿੱਚ ਤੇ ਸਿੱਖਾਂ ਦਾ ਕੋਈ ਸਾਨੀ ਨਹੀਂ ਹੈ, ਘਾਲਣਾਵਾਂ ਦੇ ਵਿੱਚ ਸਾਨੀ ਨਹੀਂ ਹੈ। ਪਰ ਜੋ ਸਿੱਖਾਂ ਦੀਆਂ ਕੁਝ ਗੱਲਾਂ ਨੇ ਉਹਦੇ ਤੇ ਵੀ ਤਵੱਜੋ ਦੇਣ ਦੀ ਲੋੜ ਹੈ। ਹੁਣੇ ਸਰਦਾਰ ਸਾਹਿਬ ਕਹਿ ਰਹੇ ਸੀ ਭਈ ਜਿਹੜਾ ਭਾਰਤ ਦਾ ਹਵਾਬਾਜੀ ਮੰਤਰਾਲਾ, ਮੈਂ ਪੰਜਾਬੀ ਚ ਕਹਾਂ, ਉਹਨੇ ਪਿੱਛੇ ਜੇ ਇਹ ਨੋਟੀਫਿਕੇਸ਼ਨ ਕੱਢਿਆ ਸੀ ਵੀ ਜਿਹੜੇ ਏਅਰਪੋਰਟਾਂ ਤੇ ਸਰਦਾਰ ਨੌਕਰੀ ਕਰਦੇ ਨੇ ਉਹ ਕਕਾਰ ਨਾ ਪਾਉਣ, ਕਿਰਪਾਨ ਦੀ ਗੱਲ ਹੋਈ। ਇੱਥੇ ਤੇ ਨਹੀਂ ਰੁਕਣੀ, ਇਹ ਇੱਥੇ ਵੀ ਜਾਵੇਗੀ, ਇੱਥੇ ਵੀ ਜਾਵੇਗੀ। ਜਿੰਨਾ ਸਹਿਣ ਕਰੀ ਜਾਵਾਂਗੇ ਤੁਰੀ ਜਾਣਗੇ। ਕਦੀ ਇਹਨਾਂ ਲੋਕਾਂ ਨੇ ਇਹ ਕਿਹਾ ਹੈ ਵੀ ਕਿਰਪਾਨ ਵਾਲਾ ਸਾਨੂੰ ਵੋਟ ਨਾ ਪਾਵੇ, ਫਿਰ ਠੀਕ ਹੈ ਕਿਰਪਾਨ। ਕਦੀ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਉਹ ਬੰਦਾ ਹੋਵੇ, ਸਿੱਖ ਹੋਵੇ ਤੇ ਕਿਰਪਾਨ ਨਾ ਪਾਵੇ? ਨਹੀਂ।
ਇਹ ਕੀ ਨੀਤੀ ਹੈ? ਸਾਡਾ ਫੰਡਾਮੈਂਟਲ ਰਾਈਟ ਹੈ ਔਰ ਇਹਨਾਂ ਦੇ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕਿਰਪਾਨ ਪਾ ਸਕਦੇ, ਭਾਵੇਂ ਕਿ ਮੈਂ ਉਹਦੇ ਤੋਂ ਪਹਿਲਾਂ ਗੁਰੂ ਦੀ ਗੱਲ ਮੰਨਦਾ। ਮੈਂ ਕੀ ਪਾਉਣਾ, ਕੀ ਨਹੀਂ ਪਾਉਣਾ, ਸਿੱਖ ਨੇ ਕੀ ਪਾਉਣਾ, ਕੀ ਨਹੀਂ ਪਾਉਣਾ, ਇਹ ਸਾਡਾ ਗੁਰੂ ਤੈਅ ਕਰਦਾ ਤੇ ਗੁਰੂ ਨੇ ਤੈਅ ਕੀਤਾ। ਸਾਡੀ ਡੈਫੀਨੇਸ਼ਨ ਕੋਈ ਸਰਕਾਰ ਨਹੀਂ ਤੈਅ ਕਰੇਗੀ। ਗੁਰੂ ਨੇ ਤੈਅ ਕੀਤਾ। ਜਦੋਂ ਗੁਰੂ ਨੇ ਕਹਿ ਹੀ ਦਿੱਤਾ ਕਿ ਪੰਜ ਕੱਕੇ ਪਾਉਣੇ ਨੇ ਤੇ ਪਾਉਣੇ ਨੇ। 1925 ਵਿੱਚ ਗੋਰੇ ਸੀ, 1825 ਚ ਅਸੀਂ ਸੀ, 1725 ਚ ਮੁਗਲ ਸੀ, ਅੱਜ ਇਹ ਨੇ। ਸਮੇਂ ਦੇ ਨਾਲ ਸਿੱਖੀ ਥੋੜਾ ਬਦਲਣੀ ਹੈ, ਇਹ ਤੇ ਉਹੀ ਰਹਿਣੀ ਜੋ ਗੁਰੂ ਨੇ ਕਿਹਾ। ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ। ਸਭ ਕੁਝ ਉੱਥੇ ਸੱਚਾ ਹੀ ਸੱਚ ਨਿਬੜੈ, ਕੂੜ ਨਿਖੁੱਟੈ ਨਾਨਕਾ ਓੜਕ ਸੱਚ। ਮੈਂ ਬੜਾ ਇੱਕ ਇਮੋਸ਼ਨਲ ਸਿੱਖ ਹਾਂ। ਮੈਂ ਜਦੋਂ ਸਿੱਖਾਂ ਦਾ ਟਕਰਾਅ ਵੇਖਦਾ ਤੇ ਮੈਨੂੰ ਦੁੱਖ ਹੁੰਦਾ ਹੈ। ਪਰਿਵਾਰ ਆਪਸ ਵਿੱਚ ਲੜਦਾ ਚੰਗਾ ਨਹੀਂ ਲੱਗਦਾ ਹੈ। ਅਸੀਂ ਪਰਿਵਾਰ ਹਾਂ। ਸਾਡਾ ਬਾਪੂ ਧਾਰਮਿਕ ਤੌਰ ਤੇ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਨੇ। ਵਾਸੀ ਅਨੰਦਪੁਰ ਸਾਹਿਬ ਦੇ। ਦੁਨੀਆ ਦੇ ਕਿਸੇ ਵੀ ਖਿੱਤੇ 'ਤੇ ਸਿੱਖ ਵਸੇ, ਬੜੀਆਂ ਸਾਡੀਆਂ ਸਾਂਝਾਂ ਨੇ, ਉਹਦੇ ਵਿੱਚ ਇੱਕ ਇਹ ਵੀ ਸਾਂਝ ਹੈ, ਦੁਨੀਆ ਦੇ ਕਿਸੇ ਵੀ ਖਿੱਤੇ ਤੇ ਵਸਣ ਵਾਲਾ ਸਿੱਖ ਵਾਸੀ ਅਨੰਦਪੁਰ ਸਾਹਿਬ ਦਾ। ਇਹ ਸਾਡੀ ਕੌਮੀਅਤ ਹੈ, ਸਿੱਖ ਖਾਲਸਾ। ਪਰ ਝਗੜੇ ਤੇ ਚੰਗੇ ਨਹੀਂ ਲੱਗਦੇ, ਖਾਨਾ ਜੰਗੀ ਕੌਮਾਂ ਦੀ। ਮੈਂ ਇਤਿਹਾਸ ਨੂੰ ਪੜ੍ਹਨ ਦਾ ਬੜਾ ਸ਼ੌਕੀਨ ਹਾਂ, ਪਰ ਮੈਂ ਪੂਰੀ ਜ਼ਿੰਦਗੀ ਇੱਕ ਕਿਤਾਬ ਨਹੀਂ ਪੜ੍ਹ ਸਕਿਆ ਤੇ ਸ਼ਾਇਦ ਮੈਂ ਕਦੀ ਨਹੀਂ ਪੜ੍ਹ ਸਕਾਂ। ਇਹ ਤੇ ਮੈਂ ਪੜ੍ਹ ਲਿਆ, ਸਿੱਖ ਰਾਜ ਕਿਵੇਂ ਬਣਿਆ, ਚਾਅ ਨਾਲ ਪੜ੍ਹਿਆ, ਪਰ ਇਹ ਨਹੀਂ ਪੜ੍ਹ ਹੋਇਆ ਸਿੱਖ ਰਾਜ ਕਿਵੇਂ ਗਿਆ। ਸੋਚਿਆ ਕਦੀ ਅੱਜ ਕੀ ਕਰ ਰਹੇ ਹਾਂ ਅਸੀਂ? ਇੱਕ ਬਿਰਤਾਂਤ ਚੱਲਦਾ ਹੈ ਫੋਨ ਦੇ ਉੱਤੇ, ਉਹ ਫੋਨ ਤੋਂ ਅੱਗੇ ਪਹੁੰਚਦਾ ਹੈ, ਸ਼ਾਮ ਤੱਕ ਲਾਲਾ ਲਾਲਾ ਹੋ ਜਾਂਦੀ ਸਿੱਖਾਂ 'ਚ। ਅਸੀਂ ਸਿਧਾਂਤ ਮਗਰ ਚੱਲਣਾ ਸੀ, ਕਿਸੇ ਬਿਰਤਾਂਤ ਮਗਰ ਨਹੀਂ ਸੀ ਚੱਲਣਾ। ਉਦੋਂ ਕੀ ਹੋਇਆ? ਆ ਵੀ ਰਲਿਆ ਈ ਗੋਰਿਆਂ ਨਾਲ, ਉਹ ਵੀ ਰਲਿਆ ਈ ਗੋਰਿਆਂ ਨਾਲ। ਗਦਾਰ ਹੈਗੇ ਸੀ, ਧਿਆਨ ਸਿੰਘ ਡੋਗਰੇ ਵਰਗੇ, ਮਿਸ਼ਰ ਤੇਜਾ ਸਿੰਘ ਵਰਗੇ, ਲਾਲ ਸਿੰਘ ਵਰਗੇ, ਪਰ ਸ਼ੱਕ ਦੇ ਵਿੱਚ ਹੀ ਅਸੀਂ ਬੜੇ ਮਾਰਤੇ। ਜਿੱਦਣ ਕੰਵਰ ਪਿਸ਼ੌਰਾ ਸਿੰਘ ਨੂੰ ਅਟਕ ਦੇ ਕਿਲ੍ਹੇ 'ਚ ਕੈਦ ਕੀਤਾ, ਕੰਵਰ ਪਿਸ਼ੌਰਾ ਸਿੰਘ ਵੀ ਮਹਾਰਾਜਾ ਸ਼ੇਰੇ ਪੰਜਾਬ ਦਾ ਪੁੱਤ ਸੀ। ਉਹਨੂੰ ਮਾਰਨ ਲੱਗੇ, ਉਹ ਕਹਿੰਦਾ ਮੇਰੀ ਗੱਲ ਸੁਣੋ ਭਰਾਓ, ਮਾਰ ਤੇ ਦੇਣਾ ਹੀ ਹੈ, ਪਰ ਇੱਕ ਗੱਲ ਦਾ ਖਿਆਲ ਕਰਿਓ, ਜਿੱਥੇ ਮੇਰਾ ਸੰਸਕਾਰ ਹੋਵੇ ਮੇਰੀ ਯਾਦ ਨਾ ਬਣਾਇਓ। ਉਹ ਕਹਿੰਦੇ ਕਿਉਂ? ਉਹ ਕਹਿੰਦਾ ਵੀ ਯਾਦ ਬਣਾਓਗੇ ਲੋਕ ਆਉਣਗੇ, ਉਹ ਕਹਿਣਗੇ ਵੀ ਸਿੱਖਾਂ ਨੇ ਸ਼ੇਰੇ ਪੰਜਾਬ ਦਾ ਪੁੱਤ ਮਾਰ ਦਿੱਤਾ, ਸਿੱਖ ਹੀ ਸਨ ਬਾਹਰੋਂ, ਸਿੱਖਾਂ ਨੇ ਸਿੱਖ ਮਾਰਤਾ, ਨਹੀਂ ਇਹ ਸੁਨੇਹਾ ਚੰਗਾ ਨਹੀਂ ਜਾਣਾ। ਉਹਨੂੰ ਵੱਢਣ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ, ਅਟਕ ਦੇ ਵਿੱਚ। ਖਾਨਾ ਜੰਗੀ ਕੌਮਾਂ ਲਈ ਚੰਗੀ ਨਹੀਂ ਹੈ। ਅਸੀਂ ਫੇਰ ਪਏ ਹੋਏ ਹਾਂ। ਸਭ ਤੋਂ ਵੱਧ ਗੁਰੂ ਨੇ ਆਖਿਆ ਵੀ ਹਉਮੈ ਛੱਡੋ, ਹਰੇਕ ਨੇ ਪੰਡ ਚੁੱਕੀ ਹੋਈ ਹੈ ਹੰਕਾਰ ਦੀ, ਮੈਂ ਸਿਆਣਾ ਦੂਜਾ ਨਿਆਣਾ। ਕਿੱਥੇ ਜਾ ਕੇ ਰੁਕਾਂਗੇ ਆਪਾਂ? ਕੀ ਚਾਹੁੰਦੇ ਆ? ਕੀ ਕਰਾਂਗੇ? ਕੋਈ ਵੇਲਾ ਸੀ ਕੌਮ ਇੱਕ ਗੱਲ ਕਰਦੀ ਸੀ ਤੇ ਸਰਕਾਰ ਗੱਲ ਕੋਲ ਆਣ ਕੇ ਵੀ ਸੁਣਦੀ ਸੀ। ਹੁਣ ਪਾਈ ਜਾਓ ਰੌਲਾ, ਬੰਦੀ ਸਿੰਘ ਰਿਹਾ ਕਰੋ, ਇਕੱਠੇ ਹੀ ਨਹੀਂ ਹੈਗੇ। ਅਗਲੇ ਕਹਿੰਦੇ ਠੀਕ ਹੈ, ਇਹ ਤੇ ਪਾਟੇ ਪਏ ਨੇ, ਟੁੱਟੇ ਪਏ ਨੇ। ਉਨਾ ਚਿਰ ਤੱਕ ਸੁਣਵਾਈਆਂ ਨਹੀਂ ਹੁੰਦੀਆਂ ਸੱਜਣੋ, ਜਿੰਨਾ ਚਿਰ ਤੱਕ ਪਰਿਵਾਰ ਦੇ ਵਿੱਚ ਇਤਫਾਕ ਨਾ ਹੋਵੇ। ਆਪਾਂ ਆਪਣੇ ਘਰਾਂ 'ਚ ਰਹਿੰਦੇ, ਆਪਣੇ ਘਰੇ ਲੜਾਈ ਪੈ ਜੇ ਤੇ ਗਵਾਂਢੀ ਕਹਿੰਦੇ ਵੀ ਫਾਇਦਾ ਲੈ ਲਓ ਕੋਈ, ਜੇ ਚੰਗੇ ਨਾ ਹੋਣ ਗਵਾਂਢੀ। ਮੈਂ ਨਹੀਂ ਕਹਿੰਦਾ ਵੀ ਮਾੜੇ ਹੀ ਹੁੰਦੇ ਆ, ਇਹ ਦ੍ਰਿਸ਼ਟਾਂਤ ਹੈ।
ਪਰਿਵਾਰ ਵਿੱਚ ਇਤਫਾਕ ਰੱਖਣਾ ਜ਼ਰੂਰੀ ਹੈ ਔਰ ਗੁਰੂ ਨੇ ਸਾਨੂੰ ਇਤਫਾਕ ਦੀ ਦਾਤ ਦਿੱਤੀ ਹੈ। ਮੈਂ ਪਿੱਛੇ ਵੀ ਕਹਿ ਕੇ ਆਇਆ, ਕਿਤੇ ਬਾਣੀ 'ਚ ਲਿਖਿਆ ਵੀ ਇੱਕ ਸਿੱਖ ਦੂਜੇ ਸਿੱਖ ਦੀ ਨਿੰਦਿਆ ਕਰੇ? ਬਾਣੀ ਦੇ ਵਿੱਚ ਇਹ ਤੇ ਕਿਹਾ ਹੈ, ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢਾਂਦੇ। ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ। ਇਹ ਕਿਤੇ ਲਿਖਿਆ ਵੀ ਇੱਕ ਦੂਜੇ ਦੀ ਨਿੰਦਿਆ ਕਰੋ, ਬੁਰਾਈ ਕਰੋ? ਜਿੱਥੇ ਬਹਿੰਦੇ ਚਾਰ ਬੁਰਾਈ ਸ਼ੁਰੂ ਹੁੰਦੀ ਸਾਡੀ। ਨਹੀਂ, ਇਹ ਨਹੀਂ ਠੀਕ ਹੈ। ਆਪਾਂ ਗੁਰੂ ਦੇ ਸਿਧਾਂਤ ਹੇਠਾਂ ਇਕੱਠੇ ਹੋਈਏ। ਠੀਕ ਹੈ, ਮਸਲੇ ਇੱਕ ਨਹੀਂ ਬੜੇ ਨੇ, ਪਰ ਇੱਕੇ ਵਾਰੀ ਤੇ ਨਹੀਂ ਹੱਲ ਹੋ ਜਾਣੇ ਸਾਰੇ। ਵੀ ਆਪਾਂ ਕਹੀਏ ਵੀ ਇਹ ਜਿੱਦਾਂ ਦੁੱਧ ਰਿੜਕੀਦਾ ਤੇ ਹੁਣੇ ਮੱਖਣ ਕੱਢ ਦੋ ਬਾਹਰ, ਸਮਾਂ ਤੇ ਲੱਗਦਾ ਹੀ ਹੈ ਨਾ। ਪਰ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕੌਮੀ ਤੌਰ ਤੇ ਕੌਮੀ ਮਸਲਿਆਂ ਤੇ ਆਈਏ। ਤੁਹਾਡੀ ਪੰਜਾਬੀ ਦੀ ਗੱਲ ਵੱਡੀ ਮੰਗ ਹੈ। ਤੁਸੀਂ ਇੱਥੇ ਰੌਲਾ ਪਾ ਰਹੇ ਹੋ, ਉੱਥੇ ਪੰਜਾਬ 'ਚ ਕੀ ਹੋ ਰਿਹਾ? ਕਿੰਨੇ ਸਕੂਲਾਂ ਦੇ ਵਿੱਚ ਤੇ ਨਰਸਰੀ ਤੋਂ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਹਾਂ, ਹੁਣ ਸਿੱਖ ਜਾਗ ਪਏ ਨੇ। ਅਸੀਂ ਆਪਣੀ ਮਾਂ ਬੋਲੀ ਦੇ ਨਾਲ ਇਹ ਸਲੂਕ ਨਹੀਂ ਬਰਦਾਸ਼ਤ ਕਰਾਂਗੇ। ਇਹ ਗੁਰਮੁਖੀ ਗੁਰੂ ਦੀ ਦਿੱਤੀ ਹੈ, ਤਾਂ ਹੀ ਤੇ ਗੁਰਮੁਖੀ ਕਹਿੰਦੇ ਨੇ। ਮੱਲ ਅਖਾੜਾ ਸਾਹਿਬ, ਪੱਟੀ ਸਾਹਿਬ, ਉੱਥੇ ਪਾਕਿਸਤਾਨ 'ਚ ਮੈਂ ਗਿਆ ਹਾਂ, ਲਿਖਣਸਰ ਸਾਹਿਬ, ਦਮਦਮਾ ਸਾਹਿਬ, ਇੱਥੋਂ ਦੀ ਸਰਕਾਰ ਉਸ ਧਿਰ ਨੂੰ ਬਿਲੋਂਗ ਕਰਦੀ ਹੈ ਜਿਹੜੀ ਮਿਨੋਰਟੀ ਹੈ। ਇੱਥੋਂ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਪਰਿਵਾਰਕ ਪਿਛੋਕੜ ਸਿੱਖਾਂ ਨਾਲ ਚੰਗਾ ਰਿਹਾ, ਮੈਨੂੰ ਪਤਾ ਹੈ। ਪਿਛਲਿਆਂ ਨੇ ਜੋ ਕੀਤਾ ਸੋ ਕੀਤਾ, ਪਰ ਹੁਣ ਇਸ ਸਰਕਾਰ ਦਾ ਫਰਜ਼ ਬਣਦਾ ਹੈ ਵੀ ਜੋ ਪੰਜਾਬੀ ਬੋਲੀ ਦਾ ਅਸਲ ਮਾਣ ਤਾਣ ਹੈ ਜੰਮੂ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ, ਉਹਦਾ ਉਹ ਅਦਬ ਬਹਾਲ ਹੋਣਾ ਚਾਹੀਦਾ। ਅਦਬ ਬਹਾਲ ਕਰਾਉਣ 'ਚ ਕਿਸੇ ਨੂੰ ਕੀ ਦਿੱਕਤ ਹੈ, ਦੱਸੋ? ਕੋਈ ਆਪਣੀ ਮਾਂ ਦਾ ਸਤਿਕਾਰ ਕਰੇ, ਚੰਗੀ ਗੱਲ ਹੈ, ਪਰ ਜੇ ਕੋਈ ਦੂਜੇ ਦੀ ਮਾਂ ਏ, ਉਹਦਾ ਵੀ ਸਤਿਕਾਰ ਕਰ ਲਾਂਗੇ ਤੇ ਸਤਿਕਾਰ ਵਧਣਾ ਹੀ ਹੈ, ਘਟਣਾ ਥੋੜ੍ਹਾ ਹੈ। ਜਿਨ੍ਹਾਂ ਦੀ ਜ਼ੁਬਾਨ ਉਰਦੂ ਏ ਇੱਥੇ, ਮੁਬਾਰਕ ਏ। ਜਿਨ੍ਹਾਂ ਦੀ ਹਿੰਦੀ ਏ, ਉਹਨਾਂ ਦੀ ਮਾਂ ਬੋਲੀ, ਮੁਬਾਰਕ ਏ। ਹੋਰ ਵੀ ਇੱਥੇ ਲੋਕਲ ਬੋਲੀਆਂ ਹੈਗੀਆਂ ਵਾ। ਸਾਡੀ ਜ਼ੁਬਾਨ ਪੰਜਾਬੀ ਏ। ਕਸ਼ਮੀਰ ਦੇ ਸਿੱਖ, ਜੰਮੂ ਦੇ ਸਿੱਖ, ਉਹ ਕਹਿੰਦੇ ਤੁਸੀਂ ਆਪਣੀ ਮਾਂ ਦਾ ਸਤਿਕਾਰ ਕਰਦੇ ਹੋ, ਮੁਬਾਰਕ ਹੈ, ਪਰ ਸਾਡੀ ਦਾ ਵੀ ਤੇ ਕਰੋ ਨਾ। ਮਾਂ ਤੇ ਫਿਰ ਸੱਜਣੋ ਮਾਂ ਹੀ ਹੁੰਦੀ ਆ।
ਇਸ ਕਰਕੇ ਸਰਕਾਰ ਨੂੰ ਜੋ ਇਹ ਮੰਗ ਬੜੀ ਜਾਇਜ਼ ਹੈ ਮਾਂ ਬੋਲੀ ਦੀ, ਪੰਜਾਬੀ ਦੀ। ਦੇਖੋ, ਦੁਨੀਆ ਦੇ ਵਿੱਚ ਕਰੋੜਾਂ ਬੰਦੇ ਪੰਜਾਬੀ ਬੋਲਦੇ ਨੇ, ਐਵੇਂ ਕੋਈ ਸਾਡੀ ਮਾੜੀ ਮੋਟ ਭਾਸ਼ਾ ਨਹੀਂ ਹੈ, ਬੋਲੀ ਨਹੀਂ ਹੈ। ਇਹ ਤੇ ਠੀਕ ਹੈ ਅਸੀਂ ਪੁੱਤਾਂ ਨੇ ਉਹਦਾ ਨਹੀਂ ਸਾਂਭਿਆ ਆਪਣੀ ਮਾਂ ਬੋਲੀ ਨੂੰ, ਪਰ ਯਤਨ ਚੱਲ ਪਏ ਨੇ। ਸਰਕਾਰ ਨੂੰ ਸਿੱਖਾਂ ਦੀ ਇਹ ਜਾਇਜ਼ ਮੰਗ ਹੈ, ਜੰਮੂ ਦੇ ਸਿੱਖਾਂ ਦੀ, ਇਹ ਮੰਨਣੀ ਚਾਹੀਦੀ। ਗੁਰੂ ਨਾਨਕ ਪਾਤਸ਼ਾਹ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ, ਹਿੱਸਿਆਂ ਦੇ ਵਿੱਚ ਗਏ। ਕੋਈ ਸਾਧ ਸੀ, ਕੋਈ ਚੋਰ ਸੀ, ਕੋਈ ਠੱਗ ਸੀ, ਕੋਈ ਧਰਮੀ ਸੀ, ਕੋਈ ਅਧਰਮੀ ਸੀ, ਕੋਈ ਮਾੜਾ ਸੀ, ਕੋਈ ਚੰਗਾ ਸੀ। ਗੁਰੂ ਸਾਰਿਆਂ ਨੂੰ ਮਿਲਿਆ ਤੇ ਗੁਰੂ ਸਾਹਿਬ ਸਾਰਿਆਂ ਨੂੰ ਮਿਲ ਕੇ ਸੱਚ ਦਾ ਉਪਦੇਸ਼ ਦਿੱਤਾ। ਗੁਰੂ ਨੇ ਸੰਵਾਦ ਕੀਤਾ। ਉਹ ਜਿਹੜੇ ਸਿੱਧ ਸਨ, ਜੋਗੀ ਸਨ, ਜਿਨ੍ਹਾਂ ਨੂੰ ਇੰਨੀ ਜ਼ਿਆਦਾ ਹੈਂਕੜ ਸੀ ਵੀ ਗਿਆਨ ਪੱਖੋਂ ਵੀ ਤਗੜੇ ਆ, ਕੁਛ ਰਿੱਧੀਆਂ ਸਿੱਧੀਆਂ ਵੀ ਲੈ ਲਈਆਂ, ਉਹਨਾਂ ਨੂੰ ਵੀ ਇੱਕ ਦਿਨ ਕਹਿਣਾ ਪੈ ਗਿਆ, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਹਰੇਕ ਨੂੰ ਕਲਾਵੇ ਦੇ ਵਿੱਚ ਲੈ ਲਿਆ। ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਹਾਂ। ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ, ਮੈਂ ਉਸੇ ਜੰਮੂ ਤੇ ਕਸ਼ਮੀਰ ਕਿਉਂਕਿ ਇਕੱਠਾ ਹੀ ਹੈ, ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸਨ, ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ। ਗੱਲ ਕੀ ਸੀ? ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ, ਹਰੇਕ ਨੂੰ ਆਪਣੀ ਬੋਲੀ ਬੋਲਣ ਦਾ ਹੱਕ ਹੈ, ਹਰੇਕ ਨੂੰ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ ਚੱਲਣ ਦਾ ਹੱਕ ਹੈ। ਪਰ ਉਦੋਂ ਵੀ ਇਹ ਹੱਕ ਖੋਏ ਜਾ ਰਹੇ ਸਨ। ਸੱਤਾ ਔਰੰਗਜ਼ੇਬ ਦੇ ਪਾਸ ਸੀ, ਦਿੱਲੀ ਦੇ ਤਖਤ ਉੱਤੇ ਬੈਠਾ ਸੀ। ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ ਹੈ, ਨਸ਼ੇ ਸਾਰੇ ਮਾੜੇ ਨੇ,